ਗੱਲਾਂ ਬਾਤਾਂ ਦਾ ਸਿਲਸਿਲਾ ਸੁਣ ਰਹੇ ਦੋਸਤੋ, ਮਿੱਤਰੋ, ਮੈਂ ਤੁਹਾਡਾ ਆਪਣਾ ਗੁਰਨਾਮ ਸਿੰਘ sidhu ਕਲਿਆਣ ਵਾਲਾ। ਅੱਜ ਪ੍ਰੋਗਰਾਮ ਬਣਾਇਆ ਹੈ ਕਿ ਤੁਹਾਨੂੰ ਕਨੇਡਾ ਵਗੈਰਾ ਦਿਖਾ ਦਈਏ। ਚੱਲੇ ਹਾਂ ਹੁਣ ਇਸ ਵੇਲੇ ਕਨੇਡਾ ਨੂੰ ਜਾਣ ਵਾਲੀ ਉਡਾਨ ਜੋ ਕਿ ਜ਼ੀਰੋ ਜੀ ਖੜ੍ਹੇਗੀ, ਉਹਦੇ ਸੱਤ ਨੰਬਰ ਹਾਲ ਦੇ ਵਿੱਚ ਬੈਠੇ ਹਾਂ। ਆਹ ਸਾਰੇ ਪੈਸੇਂਜਰ ਉਹ ਹੈ ਜਿਹੜੇ ਇੱਧਰ ਸੱਤ ਨੰਬਰ 'ਤੇ ਸਾਡੇ ਨਾਲ ਜਹਾਜ਼ ਚੜ੍ਹ ਰਹੇ ਹੈ। ਆਹ ਛੋਟੀ ਜਿਹੀ ਵੀਲ ਚੇਅਰ ਹੈ ਮੇਰੇ ਅੱਗੇ ਬੁੜਿਆਂ ਵਾਸਤੇ।
We would like to remind you that this is a non-smoking flight.
ਦੇਖੋ,
On this flight, one item of hand luggage per person is permitted. For ease and comfort, hand luggage must be stowed in the storage compartments over your head or under the seat in front of you.
ਇੱਧਰ ਸਾਡੇ ਜਿਹੜੀ ਇੰਗਲੈਂਡ ਨੂੰ ਉਡਾਨ ਜਾਣੀ ਆ, ਉਹ ਨਾਲ ਨਾਲ ਤੁਰੇ ਜਾਂਦੇ ਆ। ਦੇਖੋ, ਸਾਹਮਣੇ ਜਿਹੜੇ ਸਾਥੀ ਜਾ ਰਹੇ ਹੈ, ਸ਼ੀਸ਼ੇ ਦੇ ਪਰਲੇ ਪਾਸੇ ਹੈ ਤੇ ਉਸ ਵਾਲੇ ਹੈ, ਤੇ ਜਿਹੜੇ ਆ ਬੱਚਾ ਤੇ ਲੇਡੀ ਆਏ ਹੈ, ਇਹ ਵੀ ਇਹ ਸਾਰੇ ਸਾਡੇ ਸੱਤ ਏ 'ਤੇ ਜਾਣ ਵਾਲੇ। ਦੇਖੋ ਕਿੰਨਾ ਸੋਹਣਾ ਹੈ
Sie daran erinnern, dass dies ein Nichtraucherflug ist.
ਆਪਣਾ ਦਿੱਲੀ ਦਾ ਹਵਾਈ ਅੱਡਾ।
Darf nicht mehr als ein Gepäck mit an Bord genommen werden.
ਜਲਦੀ ਤੁਹਾਨੂੰ
Muss Handgepäck
ਲੈ ਕੇ ਚੱਲਾਂਗੇ। ਦੇਖੋ ਜਿਹੜਾ ਸਟਾਫ ਸਟਾਫ ਹੁੰਦਾ, ਇਹ ਸਟਾਫ ਦੀ ਵਰਦੀ ਹੈ ਤੇ ਸਾਰਾ ਸਟਾਫ ਇੱਕ ਜਹਾਜ਼ ਦਾ ਅਮਲਾ ਹੁੰਦਾ ਹੈ। ਸੁਖਨਾ ਹਾਂ ਸਾਡੇ ਵਾਲੇ ਦਾ ਹੀ ਹੈ। ਉਹ ਮੁੜ ਗਏ ਸੱਤ ਵਾਲੇ ਗੇਟ 'ਤੇ, ਜਿੱਥੋਂ ਅਸੀਂ ਚੜ੍ਹਨਾ ਉੱਥੇ ਉਹ ਮੁੜ ਗਏ। ਬਲੈਕ ਕਲਰਸ ਵਾਲੇ ਸਾਰੇ ਵਰਦੀ ਵਾਲੇ ਜਿਹੜੇ ਉਹ ਸੱਤ ਏ ਦਾ ਅਮਲਾ ਵਾਲਾ ਹੈ। ਇਸ ਤਰ੍ਹਾਂ ਸੁਬਾਹ ਦਿਨ ਚੜ੍ਹਦੇ ਹੀ ਅਸੀਂ ਪਹੁੰਚਾਂਗੇ ਜਰੂਸਲਮ। ਉੱਥੇ ਤੁਹਾਨੂੰ ਉੱਥੋਂ ਸੀਨ, ਕਿਉਂਕਿ ਅਸੀਂ ਉੱਥੇ ਬੈਠਣਾ ਕਾਫੀ ਟਾਈਮ, ਦਿਨੇ ਵੀ ਬੈਠਾਂਗੇ, ਤੁਰ ਫਿਰ ਕੇ ਚੰਗੀ ਫੋਟੋਗ੍ਰਾਫੀ ਕਰਕੇ ਤੁਹਾਨੂੰ ਅਸੀਂ ਸਾਰਾ ਦਿਖਾਵਾਂਗੇ ਉੱਥੋਂ ਸੀਨ। ਮਿਲਦੇ ਹਾਂ ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ। ਮੇਰੇ YouTube channel ਗੱਲਾਂ ਬਾਤਾਂ ਦਾ ਸਿਲਸਿਲਾ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।